ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਪਿੰਡ ਸਿਹਾਦੋਨ ਤੋਂ, ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਬੀਤੀ ਸ਼ਾਮ ਇੱਕ ਖਬਰ ਸਾਹਮਣੇ ਆਉਂਦੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ ਕਿ ਉਹ ਬੱਚਾ ਪੁਲਿਸ ਨੇ ਲੱਭ ਲਿਆ ਜਿਸ ਨੂੰ ਬੀਤੀ ਦਿਨੀ ਕਿਡਨੈਪ ਕੀਤਾ ਗਿਆ ਸੀ। ਹੁਣ ਇਹ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਸਿੱਧੀਆਂ, ਜਿੱਥੇ ਪਰਿਵਾਰ ਕੋਲ ਇਸ ਬੱਚੇ ਨੂੰ ਛੱਡਿਆ ਜਾ ਰਿਹਾ ਹੈ। ਪਰਿਵਾਰ ਦੇ ਨਾਲ ਹੁਣ ਇਸ ਬੱਚੇ ਦਾ ਮਿਲਾਪ ਹੋ ਰਿਹਾ ਹੈ। ਇਸ ਦਾ ਨਾਮ ਹੈ ਭਵਕੀਰਤ ਸਿੰਘ, ਜੋ ਕਿ ਬੀਤੀ ਦਿਨੀ ਬਦਮਾਸ਼ਾਂ ਨੇ ਇਸ ਨੂੰ ਕਿਡਨੈਪ ਕਰ ਲਿਆ ਸੀ। ਇਹ ਬੇਹੱਦ ਹੀ ਭਾਵੁਕ ਕਰ ਦੇਣ ਵਾਲਾ ਪਲ ਹੈ, ਕਿਉਂਕਿ ਹੁਣ ਇਸ ਨੰਨੇ ਬੱਚੇ ਦੇ ਚਿਹਰੇ ਤੇ ਦੇਖੋ ਕਿ ਕਿੰਜ ਮਾਸੂਮੀਅਤ ਹੈ। ਥੋੜਾ ਘਬਰਾਇਆ ਵੀ ਹੋਇਆ, ਕਿਉਂਕਿ ਮਾਂ ਤੋਂ ਦੂਰ ਰਹਿਣਾ ਇੰਨੀ ਛੋਟੀ ਉਮਰ ਦੇ ਵਿੱਚ ਬੱਚਾ ਉੱਦਾਂ ਹੀ ਘਬਰਾ ਜਾਂਦਾ ਹੈ। ਪਰ ਉਹ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਭਵਕੀਰਤ ਨੇ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਪਹਿਲਾਂ ਉਹ ਮਿਲਿਆ, ਉਸ ਤੋਂ ਬਾਅਦ ਦਾਦੀ ਨੇ ਵੀ ਉਸ ਦਾ ਮੱਥਾ ਚੁੰਮਿਆ। ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਲੁਧਿਆਣਾ ਦੇ ਪਿੰਡ ਸਿਹਾਦੋਨ ਦੀਆਂ ਤਸਵੀਰਾਂ ਨੇ। ਤਮਾਮ ਪੁਲਿਸ ਦੇ ਅਧਿਕਾਰੀ ਵੀ ਉੱਥੇ ਮੌਜੂਦ ਨੇ, ਪੂਰਾ ਪਿੰਡ ਉੱਥੇ ਪਹੁੰਚਿਆ ਹੋਇਆ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਬੱਚੇ ਨੂੰ ਕਿਡਨੈਪ ਕੀਤਾ ਗਿਆ, ਪੁਲਿਸ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਬੱਚੇ ਦੇ ਮਾਪੇ ਕੋਲੋਂ ਫਿਰੌਤੀ ਵੀ ਮੰਗੀ ਗਈ, ਪਰ ਉਸ ਤੋਂ ਬਾਅਦ ਲਗਾਤਾਰ ਪੁਲਿਸ ਨੇ ਇਹਨਾਂ ਬਦਮਾਸ਼ਾਂ ਦਾ ਪਿੱਛਾ ਕੀਤਾ ਤੇ ਪਤਾ ਲੱਗਾ ਹੈ ਕਿ ਨਾਭਾ ਦੇ ਇੱਕ ਪਿੰਡ ਦੇ ਵਿੱਚ ਇਹ ਲੁਕੇ ਹੋਏ ਸੀ, ਜਿੱਥੇ ਲਗਾਤਾਰ ਪਰਿਵਾਰ ਨੂੰ ਸੰਪਰਕ ਕਰ ਰਹੇ ਸੀ, ਫਿਰੌਤੀ ਦੀ ਮੰਗ ਕਰ ਰਹੇ ਸੀ ਤੇ ਪੁਲਿਸ ਦੇ ਜਦ ਹੱਥੇ ਚੜੇ ਤਾਂ ਪੁਲਿਸ ਨੇ ਬਦਮਾਸ਼ਾਂ ਐਨਕਾਊਂਟਰ ਕੀਤਾ, ਜਿਸ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾਈਆਂ। ਪਰ ਹੁਣ ਉਸ ਤੋਂ ਬਾਅਦ ਜਦ ਪਰਿਵਾਰ ਨਾਲ ਮਿਲਵਾਉਣ ਦੇ ਲਈ ਇਸ ਬੱਚੇ ਨੂੰ ਲੈ ਕੇ ਆ ਰਹੀ ਹੈ ਪੁਲਿਸ, ਦੇ ਨਾਲ ਤਮਾਮ ਜੋ ਵੱਡੇ ਅਧਿਕਾਰੀ ਨੇ ਮੌਜੂਦ ਨੇ ਤੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਉੱਥੇ ਮੌਜੂਦ ਨੇ, ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਜੋ ਤਸਵੀਰਾਂ ਨੇ ਇਹ ਹਰ ਕਿਸੇ ਨੂੰ ਭਾਵੁਕ ਕਰ ਦੇਣਗੀਆਂ, ਕਿਉਂਕਿ ਜੋ ਬੱਚਾ ਹੈ ਉਹ ਹੁਣ ਆਪਣੀ ਮਾਂ ਨੂੰ ਮਿਲ ਰਿਹਾ ਹੈ। ਬੇਹੱਦ ਹੀ ਭਾਵੁਕ ਕਰ ਦੇਣ ਵਾਲੀ ਇਹ ਜੋ ਤਸਵੀਰ ਲੁਧਿਆਣਾ ਦੇ ਪਿੰਡ ਸਿਹਾਦੋਨ ਤੋਂ ਸਾਹਮਣੇ ਆਈਆਂ ਨੇ। ਲਗਾਤਾਰ ਜੇਕਰ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਅਜਿਹੀਆਂ ਕਈ ਥਾਵਾਂ ਤੋਂ ਪੰਜਾਬ ਤੋਂ ਸਾਹਮਣੇ ਆਈਆਂ ਜਿੱਥੇ ਬੱਚਿਆਂ ਦਾ ਕਿਡਨੈਪ ਹੋ ਜਾਂਦਾ ਹੈ, ਬੱਚੇ ਲਾਪਤਾ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਜੇਕਰ ਪੁਲਿਸ ਆਪਣੀ ਆਈ ਤੇ ਆ ਜਾਵੇ ਤਾਂ ਕਿਤੋਂ ਵੀ ਮੁਲਜ਼ਮ ਨੂੰ ਜਾਂ ਫਿਰ ਕਿਸੇ ਵੀ ਆਰੋਪੀ ਨੂੰ ਫੜ ਕੇ ਲੈ ਹੀ ਆਉਂਦੀ ਹੈ। ਸੋ ਇਹ ਤਸਵੀਰਾਂ ਨੇ ਪੂਰੇ ਪਿੰਡ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਹਨਾਂ ਦੇ ਘਰ ਇਸ ਵੇਲੇ ਜਸ਼ਨ ਦਾ ਮਾਹੌਲ ਹੈ, ਥੋੜਾ ਭਾਵੁਕ ਵੀ ਕਰ ਦੇਣ ਵਾਲਾ ਮਾਹੌਲ ਹੈ, ਕਿਉਂਕਿ 2 ਦਿਨਾਂ ਬਾਅਦ ਇਹ ਬੱਚਾ ਆਪਣੇ ਪਰਿਵਾਰ ਨੂੰ ਮਿਲਿਆ, ਆਪਣੀ ਮਾਂ ਨੂੰ ਮਿਲਿਆ।
ਜੋ ਕਿਉਂਕਿ ਹੋਲੀ ਦਾ ਤਿਉਹਾਰ ਹੈ, ਹਰ ਪਾਸੇ ਖੁਸ਼ੀਆਂ ਖੇੜੇ ਵੰਡੇ ਜਾਂਦੇ ਨੇ ਤੇ ਉਸ ਮੌਕੇ ਹੀ ਜਦ ਇਹ ਪਰਿਵਾਰ ਦੇ ਵਿੱਚ ਦੁਬਾਰਾ ਬੱਚਾ ਵਾਪਸ ਆਇਆ ਤੇ ਉਹਨਾਂ ਦੀ ਹੋਲੀ ਜਿਹੜੀ ਹੈ ਉਹ ਰੰਗ ਬਰੰਗੀ ਹੋ ਗਈ। ਸੋ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ। ਦੇਰ ਸ਼ਾਮ ਇੱਕ ਖਬਰ ਸਾਹਮਣੇ ਆਈ ਸੀ ਕਿ ਖੰਨਾ ਦੇ ਵਿੱਚ ਖੰਨਾ ਤੋਂ ਇਹ ਬੱਚਾ ਲਾਪਤਾ ਹੁੰਦਾ ਹੈ ਤੇ ਨਾਭਾ ਦੇ ਇੱਕ ਪਿੰਡ ਦੇ ਵਿੱਚ, ਮੰਡੋਰ ਪਿੰਡ ਹੈ, ਜਿੱਥੇ ਇਸ ਬੱਚੇ ਦਾ ਇਹਨਾਂ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ। ਪੁਲਿਸ ਨੇ ਪੂਰੇ ਪਿੰਡ ਦੀ ਘੇਰਾਬੰਦੀ ਕਰਕੇ ਬੜੀ ਚਲਾਕੀ ਦੇ ਨਾਲ ਇਹਨਾਂ ਬਦਮਾਸ਼ਾਂ ਨੂੰ ਫੜਿਆ ਸੀ, ਜਿਨ੍ਹਾਂ ਚੋਂ ਇੱਕ ਬਦਮਾਸ਼ ਦੀ ਮੌਕੇ ਤੇ ਹੀ ਮੌਤ ਵੀ ਹੋ ਜਾਂਦੀ ਹੈ। ਉਸ ਤੋਂ ਬਾਅਦ 3 ਤੋਂ 4 ਪੁਲਿਸ ਦੇ ਮੁਲਾਜ਼ਮ ਜੋ ਸੀ ਉਹ ਵੀ ਫੱਟੜ ਦੱਸੇ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਦੀ ਇੱਥੇ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਸੋ ਇਹ ਤਸਵੀਰਾਂ ਨੇ ਹੁਣ ਜਦੋਂ ਬੱਚਾ ਆਪਣੇ ਘਰ ਪਹੁੰਚਿਆ, ਪੂਰਾ ਪਿੰਡ ਉਸਦੇ ਘਰ ਮੌਜੂਦ ਹੈ, ਤਮਾਮ ਪੁਲਿਸ ਦੇ ਵੱਡੇ ਅਧਿਕਾਰੀ ਵੀ ਉੱਥੇ ਮੌਜੂਦ ਨੇ। ਜਦੋਂ ਐਨਕਾਊਂਟਰ ਹੁੰਦਾ, ਉਸ ਤੋਂ ਥੋੜੀ ਦੇਰ ਬਾਅਦ ਪੁਲਿਸ ਦੇ ਵੱਡੇ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਜੋ ਵੱਡੇ ਖੁਲਾਸੇ ਕੀਤੇ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਫਿਰੌਤੀ ਮੰਗੀ ਜਾਂਦੀ ਸੀ ਤੇ ਉਸੇ ਹੀ ਲੋਕੇਸ਼ਨ ਨੂੰ ਟਰੇਸ ਕਰਕੇ ਜਦ ਪੁਲਿਸ ਨੂੰ ਕਲੂ ਮਿਲਦਾ ਹੈ ਤੇ ਉਸ ਥਾਂ ਤੇ ਪਹੁੰਚ ਜਾਂਦੀ ਹੈ ਪੁਲਿਸ ਜਿੱਥੇ ਬਦਮਾਸ਼ਾਂ ਦਾ ਐਨਕਾਊਂਟਰ ਕੀਤਾ ਜਾਂਦਾ ਹੈ। ਖੇਤਾਂ ਵਾਲਾ ਰਾਹ ਹੁੰਦਾ ਹੈ, ਕੱਚੇ ਰਸਤੇ ਤੇ ਇਹ ਜੋ ਬਦਮਾਸ਼ ਹੁੰਦੇ ਨੇ ਇਹਨਾਂ ਨੇ ਆਪਣਾ ਡੇਰਾ ਵਸਾਇਆ ਹੁੰਦਾ ਹੈ ਤੇ ਪੁਲਿਸ ਨੂੰ ਇਹਨਾਂ ਦਾ ਪਤਾ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਪੂਰਾ ਪਿੰਡ ਨੂੰ ਸੀਲ ਕਰ ਦਿੰਦੀ ਹੈ ਪੂਰਾ ਪਿੰਡ ਪੁਲਿਸ, ਜਿਸ ਤੋਂ ਬਾਅਦ ਉੱਥੇ ਤਮਾਮ ਫਾਇਰਿੰਗ ਹੁੰਦੀ ਹੈ, ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਦੋਨਾਂ ਪਾਸਿਓਂ ਜਿਹੜੀ ਹੈ ਜਵਾਬੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਇੱਕ ਜੋ ਆਰੋਪੀ ਹੁੰਦਾ, ਮੁਲਜ਼ਮ ਹੁੰਦਾ, ਉਸ ਨੂੰ ਗ੍ਰਿਫਤਾਰ, ਉਸ ਦੀ ਮੌਤ ਹੋ ਜਾਂਦੀ ਹੈ ਤੇ 3 ਤੋਂ 4 ਜਿਹੜੇ ਨੇ ਪੁਲਿਸ ਦੇ ਮੁਲਾਜ਼ਮ ਉਹ ਵੀ ਫੱਟੜ ਨੇ। ਹੁਣ ਮੁੜ ਤੋਂ ਉਹਨਾਂ ਤਸਵੀਰਾਂ ਤੇ ਆ ਜਾਂਦੇ ਆ ਜਦੋਂ ਪਰਿਵਾਰ ਦੇ ਵਿੱਚ ਬੱਚਾ ਬੈਠਾ ਹੋਇਆ, 6 ਸਾਲਾ ਇਹ ਭਵਕੀਰਤ ਹੈ ਜੋ ਕਿ ਆਪਣੇ ਪਰਿਵਾਰ ਦੇ ਨਾਲ ਹੁਣ ਬੈਠਾ ਹੋਇਆ, ਆਪਣੀ ਮਾਂ ਦੀ ਗੋਦੀਆਂ ਦੇ ਵਿੱਚ ਬੈਠਾ ਹੋਇਆ। ਸੋ ਇਹ ਤਸਵੀਰਾਂ ਜੋ ਨੇ ਉਹ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ। ਵਿੱਤ ਮੰਤਰੀ ਹਰਪਾਲ ਚੀਮਾ ਉਸ ਨੂੰ ਗੋਦੀ ਦੇ ਵਿੱਚ ਚੱਕ ਕੇ ਘਰ ਦੇ ਅੰਦਰ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਜਦ ਇਹ ਬੱਚਾ ਆਪਣੇ ਘਰ ਪਹੁੰਚਦਾ ਹੈ ਤੇ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ। ਇਸ ਤੋਂ ਬਾਅਦ ਉਸ ਦੀ ਦਾਦੀ ਉਸ ਦਾ ਮੱਥਾ ਚੁੰਮਦੀ ਹੈ। ਸੋ ਤੁਸੀਂ ਅੰਦਾਜ਼ਾ ਲਗਾਓ ਕਿ ਜਦ 2 ਦਿਨ ਪਹਿਲਾਂ ਇਹ ਬੱਚਾ ਲਾਪਤਾ ਹੋਇਆ ਸੀ, ਜਦ ਇਸ ਨੂੰ ਬਦਮਾਸ਼ਾਂ ਦੇ ਵੱਲੋਂ ਕਿਡਨੈਪ ਕਰ ਲਿਆ ਗਿਆ ਸੀ, ਉਸਦੇ ਪਰਿਵਾਰ ਤੇ ਕੀ ਬੀਤੀ ਹੋਵੇਗੀ ਤੇ ਅੱਜ ਉਹਨਾਂ ਦੇ ਸਾਹ ਦੇ ਵਿੱਚ ਸਾਹ ਆਇਆ ਹੋਵੇਗਾ ਕਿ ਉਹਨਾਂ ਦਾ ਜੋ ਦਿਲ ਦਾ ਟੁਕੜਾ ਹੈ, ਜੋ ਜਿਗਰ ਦਾ ਟੁਕੜਾ ਹੈ, ਉਹ ਉਹਨਾਂ ਨੂੰ ਮਿਲ ਗਿਆ। ਉਹਨਾਂ ਦੇ ਲਈ ਵਾਕਈ ਜਿਹੜੀ ਇਹ ਹੋਲੀ ਹੈ ਇਹ ਰੰਗ ਬਰੰਗੀ ਹੋਵੇਗੀ। ਸੋ ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਇੱਥੇ ਦੇਖਣ ਨੂੰ ਮਿਲੀ ਹੈ। ਹਾਲਾਂਕਿ ਜ਼ਿਆਦਾਤਰ ਕੇਸਾਂ ਵਿੱਚ, ਜ਼ਿਆਦਾਤਰ ਆਪਾਂ ਖਬਰਾਂ ਵਿੱਚ ਵੀ ਸੁਣਦੇ ਆ ਕਿ ਪੰਜਾਬ ਪੁਲਿਸ ਦੀ ਜਾਂ ਫਿਰ ਪੁਲਿਸ ਦੀ ਲਾਪਰਵਾਹੀ ਵੇਖਣ ਨੂੰ ਮਿਲਦੀ ਹੈ, ਪਰ ਜੇਕਰ ਪੁਲਿਸ ਆਪਣੇ ਸਹੀ ਤਰੀਕੇ ਦੇ ਨਾਲ ਕੰਮ ਕਰੇ ਤਾਂ ਹਰ ਕੇਸ ਨੂੰ ਸੋਲਵ ਕੀਤਾ ਜਾ ਸਕਦਾ ਹੈ, ਜੋ ਇਸ ਦੀਆਂ ਇਹ ਤਸਵੀਰਾਂ ਮੂੰਹੋਂ ਬੋਲਦੀਆਂ ਨੇ। ਭਾਵੁਕ ਕਰ ਦੇਣ ਵਾਲਾ ਪਲ ਹੈ। ਪਿੰਡ ਛੇਹਾਦੋਨ ਦੀਆਂ ਇਹ ਤਸਵੀਰਾਂ ਨੇ। ਲੁਧਿਆਣਾ ਦੇ ਵਿੱਚ ਇਹ ਪਿੰਡ ਹੈ ਜਿੱਥੇ ਇਸ ਵਕਤ ਉਸ ਮੁੰਡੇ ਦੇ ਘਰ ਵੱਡਾ ਇਕੱਠ ਹੈ। ਤਮਾਮ ਪੁਲਿਸ ਦੇ ਜੋ ਵੱਡੇ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਵਿੱਤ ਮੰਤਰੀ ਹਰਪਾਲ ਚੀਮਾ ਵੀ ਉੱਥੇ ਖੁਦ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਗੋਦੀ ਦੇ ਵਿੱਚ ਚੱਕ ਕੇ ਹਰਪਾਲ ਚੀਮਾ ਉਸ ਨੂੰ ਘਰ ਦੇ ਅੰਦਰ ਲੈ ਕੇ ਜਾਂਦੇ ਨੇ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ।